ਸਤਿ ਸ਼੍ਰੀ ਅਕਾਲ ਜੀ। ਠੰਡ ਦਾ ਮੌਸਮ ਚੱਲ ਰਿਹਾ ਹੈ ਅਤੇ ਠੰਡ ਦੇ ਮੌਸਮ ਵਿੱਚ ਅਕਸਰ ਹੀ ਸਾਡੇ ਹੱਥਾਂ ਦੀ ਚਮੜੀ ਖੁਸ਼ਕ ਅਤੇ ਖੁਰਦਰੀ ਹੋ ਜਾਂਦੀ ਹੈ, ਜਿਸ ਨੂੰ ਠੀਕ ਕਰਨ ਲਈ ਅਸੀਂ ਬਾਜ਼ਾਰ ਵਿੱਚੋਂ ਤਰ੍ਹਾਂ ਤਰ੍ਹਾਂ ਦੀਆਂ ਕਰੀਮਾਂ ਅਤੇ ਲੋਸ਼ਨ ਲਿਆ ਕੇ ਵਰਤੋਂ ਕਰਦੇ ਰਹਿੰਦੇ ਹਾਂ, ਜੋ ਕਾਫੀ ਮਹਿੰਗੇ ਆਉਂਦੇ ਹਨ ਅਤੇ ਹੱਥਾਂ ਦੀ ਚਮੜੀ ਉੱਤੇ ਜ਼ਿਆਦਾ ਕਾਰਗਰ ਵੀ ਨਹੀਂ ਹੁੰਦੇ। ਅੱਜ ਤੁਹਾਨੂੰ ਬਹੁਤ ਹੀ ਸਸਤੀ ਅਤੇ ਘਰੇਲੂ ਚੀਜ਼ਾਂ ਤੋਂ ਛੇਤੀ ਤਿਆਰ ਹੋਣ ਵਾਲੀ ਵੈਸਲੀਨ ਦੀ ਜਾਣਕਾਰੀ ਦੇਵਾਂਗੇ, ਜਿਸ ਨੂੰ ਤੁਸੀਂ ਘਰ ਵਿੱਚ ਤਿਆਰ ਕਰਕੇ ਆਪਣੇ ਹੱਥਾਂ ਨੂੰ ਕੋਮਲ ਅਤੇ ਮੁਲਾਇਮ ਰੱਖ ਸਕਦੇ ਹੋ। ਇਸ ਲਈ ਸਾਨੂੰ ਸਿਰਫ ਦੋ ਚੀਜ਼ਾਂ ਦੀ ਲੋੜ ਹੈ, ਜਿਸ ਵਿੱਚ ਪਹਿਲੀ ਮੋਮ ਅਤੇ ਦੂਸਰਾ ਸਰ੍ਹੋਂ ਦਾ ਤੇਲ। ਇਹ ਮੋਮ ਜੇਕਰ ਤੁਹਾਨੂੰ ਮਧੂਮੱਖੀਆਂ ਦੇ ਛੱਤੇ ਦੀ ਮਿਲ ਜਾਵੇ ਤਾਂ ਬਹੁਤ ਵਧੀਆ ਹੈ, ਨਹੀਂ ਤੁਸੀਂ ਬਾਜ਼ਾਰ ਵਿੱਚ ਮਿਲਣ ਵਾਲੀ ਮੋਮਬੱਤੀ ਦੀ ਵਰਤੋਂ ਕਰ ਸਕਦੇ ਹੋ। ਇਸ ਵੈਸਲੀਨ ਨੂੰ ਤਿਆਰ ਕਰਨ ਲਈ ਅਸੀਂ ਸਰ੍ਹੋਂ ਦਾ ਤੇਲ ਅਤੇ ਮੋਮ ਦੋਵੇਂ ਬਰਾਬਰ ਮਾਤਰਾ ਵਿੱਚ ਲਵਾਂਗੇ। ਤੁਸੀਂ ਆਪਣੀ ਜ਼ਰੂਰਤ ਅਨੁਸਾਰ ਇਹਨਾਂ ਦੀ ਮਾਤਰਾ ਵਧਾ ਜਾਂ ਘਟਾ ਸਕਦੇ ਹੋ। ਸਭ ਤੋਂ ਪਹਿਲਾਂ ਸਰ੍ਹੋਂ ਦੇ ਤੇਲ ਨੂੰ ਕਿਸੇ ਬਰਤਨ ਵਿੱਚ ਪਾ ਕੇ ਹਲਕੀ ਅੱਗ 'ਤੇ ਗਰਮ ਕਰੋ ਅਤੇ ਉਸ ਤੋਂ ਬਾਅਦ ਜੇਕਰ ਤੁਹਾਡੇ ਕੋਲੇ ਸ਼ਹਿਦ ਦੇ ਛੱਤੇ ਵਾਲੀ ਵਧੀਆ ਮੋਮ ਹੈ ਤਾਂ ਉਸ ਦੀ ਵਰਤੋਂ ਕਰੋ, ਨਹੀਂ ਫਿਰ ਮੋਮਬੱਤੀ ਵਿੱਚੋਂ ਤੋੜ ਮਰੋੜ ਕੇ ਉਸ ਦਾ ਧਾਗਾ ਕੱਢੋ ਅਤੇ ਉਸ ਨੂੰ ਇਸ ਤੇਲ ਵਿੱਚ ਪਾ ਦਿਓ। ਜਦੋਂ ਦੋਨੇ ਗਰਮ ਹੋ ਕੇ ਚੰਗੀ ਤਰ੍ਹਾਂ ਰਲ ਜਾਣ ਤਾਂ ਇਹਨਾਂ ਨੂੰ ਉਤਾਰ ਕੇ ਕਿਸੇ ਖੁੱਲ੍ਹੇ ਮੂੰਹ ਵਾਲੀ ਡੱਬੀ ਵਿੱਚ ਪਾ ਕੇ ਰੱਖ ਲਓ। ਬਹੁਤ ਹੀ ਸਸਤੀ ਅਤੇ ਕੁਦਰਤੀ ਚੀਜ਼ਾਂ ਤੋਂ ਛੇਤੀ ਤਿਆਰ ਹੋਣ ਵਾਲੀ ਇਸ ਵੈਸਲੀਨ ਦੀ ਵਰਤੋਂ ਤੁਸੀਂ ਠੰਡ ਦੇ ਮੌਸਮ ਵਿੱਚ ਆਪਣੇ ਹੱਥਾਂ ਅਤੇ ਪੈਰਾਂ ਦੀ ਚਮੜੀ ਨੂੰ ਰੁੱਖੇਪਣ ਅਤੇ ਫਟਣ ਤੋਂ ਬਚਾਉਣ ਲਈ ਕਰ ਸਕਦੇ ਹੋ। ਕੋਸ਼ਿਸ਼ ਕਰਿਓ ਕਿ ਇਸ ਦੀ ਵਰਤੋਂ ਸ਼ਾਮ ਵੇਲੇ ਕਰੋ ਅਤੇ ਇਸ ਦੀ ਵਰਤੋਂ ਕਰਨ ਵੇਲੇ ਹੱਥਾਂ ਨੂੰ ਚੰਗੀ ਤਰ੍ਹਾਂ ਸਾਬਣ ਨਾਲ ਸਾਫ਼ ਕਰਨ ਤੋਂ ਬਾਅਦ ਇਸ ਕਰੀਮ ਨੂੰ ਆਪਣੇ ਹੱਥਾਂ ਉੱਪਰ ਲਗਾਓ ਅਤੇ ਹਲਕੇ ਗਰਮ ਪਾਣੀ ਵਿੱਚ ਹੱਥਾਂ ਨੂੰ ਡੁਬੋ ਕੇ ਚੰਗੀ ਤਰ੍ਹਾਂ ਮਲਦੇ ਰਹੋ, ਤਾਂ ਜੋ ਇਹ ਕਰੀਮ ਸਾਡੀ ਚਮੜੀ ਵਿੱਚ ਚੰਗੀ ਤਰ੍ਹਾਂ ਜਜ਼ਬ ਹੋ ਜਾਵੇ। ਤੁਸੀਂ ਦੇਖੋਗੇ ਕਿ ਦੋ ਤਿੰਨ ਦਿਨ ਵਰਤੋਂ ਕਰਨ ਤੋਂ ਬਾਅਦ ਹੀ ਤੁਹਾਡੇ ਠੰਡ ਨਾਲ ਖੁਸ਼ਕ ਹੋਈ ਹੱਥਾਂ ਦੀ ਚਮੜੀ ਕੋਮਲ ਅਤੇ ਮੁਲਾਇਮ ਹੋ ਜਾਵੇਗੀ। ਇਹ ਬਾਜ਼ਾਰ 'ਚੋਂ ਮਿਲਣ ਵਾਲੀਆਂ ਕਰੀਮਾਂ ਤੋਂ ਕਾਫੀ ਕਾਰਗਰ ਅਤੇ ਵਧੀਆ ਸਸਤਾ ਇਲਾਜ ਹੈ, ਸੋ ਇਸ ਨੂੰ ਜ਼ਰੂਰ ਵਰਤੋ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।